ਇਸ ਵੇਲੇ ਦੀ ਬੇਹੱਦ ਮੰਦਭਾਗੀ ਖਬਰ ਫਿਰੋਜ਼ਪੁਰ ਦੇ ਮਮਦੋਟ ਬਲਾਕ ਦੇ ਪਿੰਡ ਲੱਖਾ ਸਿੰਘ ਵਾਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ 5 ਸਾਲਾਂ ਬੱਚਾ ਘਰ ਦੇ ਬਾਹਰ ਬਣੇ ਟੋਏ ਦੇ ਵਿੱਚ ਡੁੱਬ ਜਾਂਦਾ ਹੈ ਤੇ ਉਸ ਦੀ ਤੜਪ ਤੜਪ ਕੇ ਮੌਤ ਹੋ ਜਾਂਦੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਪਰਿਵਾਰਕ ਮੈਂਬਰਾਂ ਦਾ ਹਾਲ ਦੇਖ ਹੀ ਰਹੇ ਹੋਵੋਗੇ, ਕਿਸ ਤਰ੍ਹਾਂ ਪਰਿਵਾਰ ਦੇ ਵੱਲੋਂ ਯਕੀਨ ਕਰਨਾ ਮੁਸ਼ਕਿਲ ਹੋ ਰਿਹਾ ਹੈ ਕਿ ਉਹਨਾਂ ਦਾ 5 ਸਾਲਾਂ ਦਾ ਅਰਮਾਨ ਸਿੰਘ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਇਸ ਸੰਬੰਧੀ ਜਾਣਕਾਰੀ ਪਿੰਡ ਵਾਲਿਆਂ ਦੇ ਵੱਲੋਂ ਵੀ ਦਿੱਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਬਰਸਾਤਾਂ ਦੇ ਕਾਰਨ ਗੁਰਜੀਤ ਸਿੰਘ ਦੇ ਗਵਾਂਢੀ ਨੇ ਪੱਠਿਆਂ 'ਚ ਭਰਿਆ ਪਾਣੀ ਕੱਢਣ ਦੇ ਲਈ ਟੋਇਆ ਕੱਢਿਆ ਹੋਇਆ ਸੀ ਅਤੇ ਟੋਏ 'ਚ ਕਾਫੀ ਮਾਤਰਾ 'ਚ ਪਾਣੀ ਭਰ ਗਿਆ। ਇਸ ਦੌਰਾਨ ਗੁਰਜੀਤ ਸਿੰਘ ਦਾ 5 ਸਾਲ ਦਾ ਬੱਚਾ ਅਰਮਾਨ ਸਿੰਘ ਖੇਡਦੇ ਹੋਏ ਟੋਏ 'ਚ ਡਿੱਗ ਪਿਆ। ਜਦ ਬੱਚੇ ਨੂੰ ਘਰ 'ਚ ਨਾ ਦੇਖਿਆ ਗਿਆ ਤਾਂ ਮਾਪਿਓ ਨੇ ਬੱਚੇ ਦੀ ਭਾਲ ਸ਼ੁਰੂ ਕੀਤੀ ਤਾਂ ਕਰੀਬ 1 ਘੰਟੇ ਬਾਅਦ ਬੱਚੇ ਨੂੰ ਉਸ ਪਾਣੀ ਦੇ ਟੋਏ ਦੇ ਵਿੱਚੋਂ ਬੇਹੋਸ਼ੀ ਦੀ ਹਾਲਤ 'ਚ ਬਾਹਰ ਕੱਢਿਆ ਗਿਆ, ਜਿਸ ਨੂੰ ਤੁਰੰਤ ਹੀ ਸਿਵਲ ਹਸਪਤਾਲ ਲੈ ਜਾਂਦਾ ਗਿਆ ਤੇ ਉੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ। ਤੇ ਇਸ ਮਾਮਲੇ ਦੇ ਉੱਤੇ ਪਰਿਵਾਰਕ ਮੈਂਬਰ ਤੇ ਪਿੰਡ ਵਾਸੀਆਂ ਦਾ ਕੀ ਕਹਿਣਾ, ਇੱਕ ਵਾਰ ਉਹ ਵੀ ਸੁਣ ਲਵੋ।
ਮੇਰਾ ਲੜਕਾ ਸੀ ਜੀ, 6 ਕੁ ਸਾਲ ਦੀ ਉਮਰ ਸੀ, ਨਾਮ ਅਰਮਾਨ ਸਿੰਘ ਸੀ।
ਕੀ ਘਟਨਾ ਵਾਪਰੀ?
ਘਟਨਾ ਜੀ, ਅਸੀਂ ਗਏ ਸੀ ਮੰਡੀ ਮੁੰਡੇ ਦੀ ਦਵਾਈ ਲੈਣ। ਘਰੇ ਆਣ ਕੇ ਵੇਖਿਆ ਤਾਂ ਮੁੰਡਾ ਮੇਰਾ ਕਾਕਾ ਕਿੱਥੇ ਗਾ ਆਪਣਾ ਅਰਮਾਨ ਕਿੱਥੇ ਗਾ? ਇਹਦਾ ਦਾਦਾ ਕਹਿੰਦਾ ਲੱਭੋ ਆਪਣਾ ਅਰਮਾਨ ਨਹੀਂ ਗਾ ਘਰੇ। ਇਹ ਲੱਭਦੇ ਲੱਭਦੇ ਗਿਆ ਇੱਧਰ ਆਂਢ ਗੁਆਂਢ ਵੇਖਾ, ਸਾਰੇ ਵੇਖਾ, ਫਿਰ ਇਹਦੇ ਦਾਦੇ ਜੀ ਦੇ ਨਿਗਾਹ ਪਈ ਸਾਹਮਣੇ ਵੇਖਿਆ ਗੁਆਂਢ ਗੁਆਂਢ ਟੋਇਆ ਖੱਟਾ ਜੀਸੀਬੀ ਨਾਲ, ਉਹਦੇ ਤੇ ਕੋਈ ਟਿੰਗਰ ਵਗੈਰਾ ਨਹੀਂ ਰੱਖੇ, ਛਾਪੇ ਵਗੈਰਾ। ਵੇਖਿਆ ਵਿੱਚ ਆਪਣਾ ਕਾਕਾ ਉੱਤੇ ਆ ਗਿਆ ਸੀ ਅਰਮਾਨ ਸਿੰਘ।
ਰਹਿ ਗਏ ਮਰਦਾ ਸੀ ਬੱਚਾ?
ਮੇਰਾ ਪੋਤਰਾ ਜੀ, 5 ਸਾਲ ਦੀ ਉਮਰ ਸੀ। ਮੈਂ ਮੰਡੀ ਗਿਆ ਸੀ, ਮੇਰਾ ਛੋਟਾ ਮੁੰਡਾ ਦਾਖਲ ਸੀ। ਆਹ ਤਿੰਨ ਜੀ ਉੱਧਰ ਗਏ। ਮੁੰਡਾ ਗੇਟ ਤੇ ਖੇਡਦਾ ਪਿਆ ਸੀ, ਕਹਿੰਦਾ ਦਾਦੀ ਨੂੰ, ਬੇਬੇ ਮੈਨੂੰ ਨਾਲ ਲਈ ਚੱਲ। ਬੇਬੇ ਨੇ ਮਨਾ ਕਰ ਦਿੱਤਾ, ਪੁੱਤਰ ਮੈਂ ਹੁਣੇ ਤੇਰੇ ਚਾਚੂ ਨੂੰ ਲੈ ਕੇ ਆਣੀ ਆ। 4 ਵਜੇ ਤਕਰੀਬਨ ਮੈਂ ਘਰ ਆਇਆ, ਨੂੰਹ ਮਿਰਚਾਂ ਪਾਈ ਜਾਂਦੀ ਸੀ ਤੇ ਮੈਂ ਆਖਿਆ ਮੇਰਾ ਪੋਤਰਾ ਨਹੀਂ ਦਿਖਦਾ। ਮੈਂ ਪੋਤਰੇ ਨੂੰ ਲੱਭਦਾ ਲੱਭਦਾ ਸਾਰੀਆਂ ਦੁਕਾਨਾਂ, ਸਾਰਾ ਕਾਰੋਬਾਰ, ਮਹੱਲਾ ਸਾਰਾ। ਫਿਰ ਮੈਂ ਵੇਖਾ ਗੁਆਂਢ ਮੱਥੇ ਟੋਆ ਹੈਗਾ, ਜੀਸੀਬੀ ਨਾਲ ਨਿਕਲਾ ਵਾ ਸੀ, ਉਹਨਾਂ ਨੱਪਾ ਨਹੀਂ। ਤੇ ਮੈਂ ਟੋਏ ਮਨੇ ਨਿਗਾਹ ਮਾਰੀ ਤੇ ਮੇਰਾ ਪੋਤਰਾ ਤਰਾ ਫਿਰਦਾ ਸੀ। ਮੈਂ ਜੱਫੀ 'ਚ ਲਿਆ, ਮੈਂ ਨੂੰਹ ਨਾਲ ਬੋਲਿਆ ਵੀ ਮੈਨੂੰ ਮਾਰ ਘੱਤਿਆ ਸੀ, ਮੇਰਾ ਪੋਤਰਾ ਤੂੰ ਲੈ ਤੇ ਬਹਿ ਗਿਆ, ਤੂੰ ਉਹਦੀ ਕੋਈ ਧਿਆਨ ਨਹੀਂ ਰੱਖਾ ਸੀ।
ਕਿੰਨੀ ਕੁ ਉਮਰ ਦਾ ਸੀਗਾ?
ਛੇਵਾਂ ਸਾਲ ਲੱਗਾ ਹੋਇਆ ਸੀ।
ਕੀ ਘਟਨਾ ਵਾਪਰੀ?
ਘਟਨਾ ਵੀ ਇਹ ਖੇਤੋਂ ਬਾਹਰੋਂ ਆਇਆ ਬੰਤਾ ਸਿੰਘ, ਤੇ ਆ ਤੇ ਵੇਖਣ ਲੱਗ ਪਿਆ ਵੀ ਮੇਰਾ ਪੋਤਰਾ ਇੱਥੇ ਕਿੱਧਰ ਗਿਆ ਹੈ। ਉਹ ਦੂਜੇ ਜੀਆਂ ਨੇ ਆਖਿਆ ਵੀ ਚਾਹ ਚੁ ਪੀਤੀ ਸੀ ਅਜੇ ਹੁਣੇ ਤੇ ਇੱਥੇ ਹੀ ਹੋਵੇਗਾ। ਇਹ ਭਾਲਣ ਲੱਗ ਪਿਆ ਵੀ ਕਿੱਧਰ ਗਿਆ, ਇਹਦੇ ਰੱਬ ਵੱਲੋਂ ਕੋਈ ਧਿਆਨ ਆ ਗਿਆ ਵੀ ਕੁਛ ਹੋ ਨਾ ਗਿਆ ਹੋਵੇ। ਇਹ ਆਂਢ ਗੁਆਂਢ ਭਾਲਦਾ ਫਿਰ ਹੈ ਤੇ ਉੱਥੇ ਨਹੀਂ ਮਿਲਿਆ ਤੇ ਮਣੇ ਕੁਟਵਾ ਹੈਗਾ ਸੀ ਇੱਥੇ ਗੁਆਂਢ, ਤੇ ਇਹ ਉੱਧਰ ਗਿਆ ਤਾਂ ਉਹ ਉੱਥੇ ਡੁੱਬਿਆ ਪਿਆ ਸੀ ਤੇ ਇਹ ਕਾਰਨ ਹੋਇਆ ਇਹ ਕੱਲ੍ਹ ਦਾ।
ਕਿੰਨੀ ਕੁ ਉਮਰ ਦਾ ਸੀਗਾ?
ਉਮਰ 5 ਕੁ ਸਾਲ ਦੀ ਸੀ।
ਅਰਮਾਨ ਸਿੰਘ।
ਕੀ ਗੱਲ ਕੀ ਹੋਈ ਜੀ?
ਟੋਏ 'ਚ ਪਾਣੀ ਦੁਸ਼ਮਣਾਂ ਨੇ ਟੋਆ ਮਾਰਾ ਬਾਈ, ਉਹ ਨਹੀਂ ਨੱਪਾ ਨੇ। ਮੇਰਾ ਬੱਚਾ ਡੁੱਬ ਤੇ ਮੁੱਕ ਗਿਆ ਏ।
ਕਿੰਨੀ ਕੁ ਉਮਰ ਦਾ? ਬੱਚੇ ਦਾ ਨਾਂ ਕੀ ਸੀ ਜੀ?
ਰਮਾਨ ਸਿੰਘ।
ਪਿਤਾ ਦਾ ਨਾਂ ਕੀ ਹੈ?
ਗੁਰਜੀਤ ਸਿੰਘ।
ਉਮਰ ਕਿੰਨੀ ਕੁ ਹੈਗੀ ਹੈ?
6 ਸਾਲਾਂ ਦਾ।
ਇਹ ਕਿੰਨੇ ਕੁ ਵਜੇ ਦੀ ਘਟਨਾ ਹੈ ਜੀ?
ਇਹ 4 ਵਜੇ ਦੀ। ਮੇਰਾ ਪੁੱਤਰ ਨਹੀਂ ਲੱਭਣਾ ਮੈਨੂੰ, ਦੁਸ਼ਮਣਾਂ ਨੇ ਨਹੀਂ ਨੱਪਾ, ਟੋਆ ਨਹੀਂ ਨੱਪਾ ਦੁਸ਼ਮਣਾਂ ਨੇ।